ਅੱਜ ਅਸੀਂ ਸੰਤ ਜੁਆਨ ਡੀਏਗੋ ਦੀ ਫੀਸਟ ਮਨਾ ਰਹੇ ਹਾਂ। ਉਹਨਾਂ ਦਾ ਜਨਮ 1474 ਵਿੱਚ ਮੈਕਸੀਕੋ ਵਿੱਚ ਹੋਇਆ। ਮੈਕਸੀਕੋ ਤੋਂ 20 ਕਿਲੋਮੀਟਰ ਦੂਰ ਇੱਕ ਪਿੰਡ ਹੈ, ਉੱਥੇ ਹੋਇਆ। ਅਤੇ ਉਹ 9 ਦਸੰਬਰ 1531 ਦੀ ਸਵੇਰ ਨੂੰ ਜਦੋਂ ਜੁਆਨ ਡੀਏਗੋ ਪਾਕ ਮਾਸ ਦੀ ਕੁਰਬਾਨੀ ਲਈ ਆਪਣੇ ਪਿੰਡ ਤੋਂ 15 ਕਿਲੋਮੀਟਰ ਦੂਰ ਜਾਂਦੇ ਸਨ, ਤਾਂ ਤੇਪਯਾਕ ਪਹਾੜੀ ਦੇ ਨੇੜੇ ਇੱਕ ਅਦਭੁਤ ਨਜ਼ਾਰਾ ਵਾਪਰਿਆ। ਉੱਥੇ ਰੋਸ਼ਨੀ ਪ੍ਰਗਟ ਹੋਈ ਅਤੇ ਇਲਾਹੀ ਚਮਕ ਆਈ, ਸਵਰਗ ਦੇ ਗੀਤ ਸੁਣਾਈ ਦਿੱਤੇ। ਇੱਕ ਆਵਾਜ਼ ਨੇ ਉਹਨਾਂ ਨੂੰ ਪਹਾੜੀ ਦੀ ਚੋਟੀ ’ਤੇ ਬੁਲਾਇਆ, ਜਿੱਥੇ ਉਹਨਾਂ ਨੇ ਇੱਕ ਅਜ਼ਟੈਕ ਰਾਜਕੁਮਾਰੀ ਵਰਗੀ ਸੋਹਣੀ ਔਰਤ ਵੇਖੀ। ਉਹਨਾਂ ਨੇ ਆਪਣੇ ਆਪ ਨੂੰ ਕੁਆਰੀ ਮਰੀਅਮ ਦੱਸਿਆ ਅਤੇ ਇਸ ਥਾਂ ’ਤੇ ਗਿਰਜਾਘਰ ਬਣਾਉਣ ਦੀ ਇੱਛਾ ਜਤਾਈ ਤੇ ਵਾਅਦਾ ਕੀਤਾ ਕਿ ਮੈਂ ਲੋਕਾਂ ਦੀਆਂ ਪ੍ਰਾਰਥਨਾਵਾਂ ਪਰਮੇਸ਼ਰ ਦੇ ਹਜ਼ੂਰ ਪਹੁੰਚਾਵਾਂਗੀ, ਉਹਨਾਂ ਦੀ ਸਹਾਇਤਾ ਵੀ ਕਰਾਂਗੀ। ਜਦੋਂ ਜੁਆਨ ਡੀਏਗੋ ਨੇ ਇਹ ਸੁਣਿਆ ਤਾਂ ਉਹਨਾਂ ਨੇ ਬਿਸ਼ਪ ਨੂੰ ਦੱਸਿਆ, ਪਰ ਬਿਸ਼ਪ ਨੇ ਸ਼ੱਕ ਜਤਾਇਆ, ਸਬੂਤ ਮੰਗਿਆ। ਇਸ ਦੌਰਾਨ ਜੁਆਨ ਡੀਏਗੋ ਦੇ ਚਾਚਾ ਬਿਮਾਰ ਹੋ ਗਏ ਅਤੇ ਉਹ ਮਰੀਅਮ ਦਾ ਸੁਨੇਹਾ ਭੁੱਲ ਬੈਠੇ, ਆਪਣੇ ਚਾਚੇ ਦੀ ਭਗਤੀ 'ਚ ਲੱਗ ਗਏ, ਉਹਨਾਂ ਦੀ ਦੇਖਭਾਲ 'ਚ ਲੱਗ ਗਏ। ਤੇ ਉਸ ਨੇ ਕੁਝ ਚਿਰ ਬਾਅਦ ਜੁਆਨ ਡੀਏਗੋ ਨੂੰ ਉਸ ਪਹਾੜੀ ’ਤੇ ਫੁੱਲ ਚੁੱਕਣ ਲਈ ਕਿਹਾ, ਜੋ ਉਸ ਵੇਲੇ ਬਰਫ਼ ਨਾਲ ਢੱਕੀ ਹੋਈ ਸੀ। ਜਦੋਂ ਉੱਥੇ ਕਾਸਟੀਲੀਅਨ ਗੁਲਾਬ, ਜੋ ਮੈਕਸੀਕੋ ਵਿੱਚ ਨਹੀਂ ਮਿਲਦੇ, ਖਿੜੇ ਵੇਖੇ, ਉਹ ਹੈਰਾਨ ਰਹਿ ਗਿਆ। ਉਹ ਗੁਲਾਬ ਆਪਣੇ ਚੋਗੇ ਵਿੱਚ ਰੱਖ ਕੇ ਬਿਸ਼ਪ ਜੀ ਕੋਲ ਗਿਆ। ਜਿਵੇਂ ਹੀ ਆਪਣਾ ਚੋਗਾ ਬਿਸ਼ਪ ਜੀ ਦੇ ਸਾਹਮਣੇ ਖੋਲ੍ਹਿਆ ਤੇ ਗੁਲਾਬਾਂ ਦੇ ਨਾਲ ਉਹ ਚਮਤਕਾਰ ਹੋਇਆ ਕਿ ਚੋਗੇ ਦੇ ਅੰਦਰ ਮਾਤਾ ਮਰੀਅਮ ਦੀ ਤਸਵੀਰ ਪ੍ਰਗਟ ਹੋਈ। ਇਹ ਚਮਤਕਾਰ ਸਾਰੇ ਇਲਾਕੇ ਵਿੱਚ ਫੈਲ ਗਿਆ ਤੇ ਉੱਥੇ ਤੇਪਯਾਕ ਦੀ ਪਹਾੜੀ ’ਤੇ ਗਿਰਜਾਘਰ ਬਣਿਆ। ਹਜ਼ਾਰਾਂ ਲੋਕਾਂ ਨੂੰ ਮਸੀਹ ਧਰਮ ਵੱਲ ਆਕਰਸ਼ਿਤ ਕੀਤਾ ਗਿਆ। ਬਾਅਦ ਵਿੱਚ ਲੇਡੀ ਆਫ ਗੁਆਡਾਲੂਪੇ ਨੂੰ ਅਮਰੀਕਾ ਦੇ ਸਮੂਹ ਮਹਾਂਦੀਪਾਂ ਦੀ ਸਰਪ੍ਰਸਤ ਘੋਸ਼ਿਤ ਕੀਤਾ ਗਿਆ। ਜੁਆਨ ਡੀਏਗੋ, ਜੋ ਪਵਿੱਤਰ ਯੂਕਰਿਸਟ ਲਈ ਬਹੁਤ ਭਗਤੀ ਭਾਵ ਰੱਖਦੇ ਸਨ, ਘੱਟੋ-ਘੱਟ ਹਫ਼ਤੇ ਵਿੱਚ ਤਿੰਨ ਵਾਰੀ ਕਮਿਊਨੀ ਪ੍ਰਾਪਤ ਕਰਨ ਦੀ ਵਿਸ਼ੇਸ਼ ਆਗਿਆ ਰੱਖਦੇ ਸਨ। ਉਹ 30 ਮਈ 1548 ਨੂੰ ਇਸ ਦੁਨੀਆ ਤੋਂ ਰੁਖਸਤ ਹੋ ਗਏ ਤੇ ਸੰਤ ਪਾਪਾ ਜੌਨ ਪਾਲ ਦੂਸਰੇ ਨੇ ਉਹਨਾਂ ਨੂੰ, ਉਹਨਾਂ ਦੀ ਨਿਮਰਤਾ, ਅਟਲ ਵਿਸ਼ਵਾਸ, ਅਸੀਮ ਪ੍ਰਸ਼ੰਸਾ। ਜੁਆਨ ਡੀਏਗੋ ਆਪਣੇ ਆਪ ਨੂੰ ਹਮੇਸ਼ਾ ਛੋਟਾ, ਅਹਿਮੀਅਤ ਰਹਿਤ ਮੰਨਦੇ ਸਨ। ਉਹ ਕਹਿੰਦੇ ਸਨ, ਮੈਂ ਤਾਂ ਕੁਛ ਵੀ ਨਹੀਂ, ਇੱਕ ਛੋਟੀ ਰੱਸੀ ਦੇ ਬਰਾਬਰ ਹਾਂ। ਉਹਨਾਂ ਦੀ ਨਿਮਰਤਾ ਨੂੰ ਵੇਖ ਕੇ ਉਹਨਾਂ ਨੂੰ ਸੰਤ ਘੋਸ਼ਿਤ ਕੀਤਾ ਗਿਆ। Happy feast day.